ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਜਸ ਅਤੇ ਤੁਸੀਂ ਵੇਖ ਰਹੇ ਹੋ ਟੈਕ ਵਿਦ ਜਸ, ਜਿੱਥੇ YouTube creators ਵਾਸਤੇ ਆਉਂਦੀਆਂ ਨੇ ਨਵੀਆਂ ਅਤੇ ਔਥੈਂਟਿਕ ਵੀਡੀਓਜ਼। ਅੱਜ ਦੀ ਵੀਡੀਓ 'ਚ ਤੁਸੀਂ ਜਾਣੋਗੇ ਦਸ ਵੱਡੀਆਂ ਗਲਤੀਆਂ ਅਤੇ ਹਰੇਕ ਗਲਤੀ ਦਾ ਸਾਫ਼ ਤਰੀਕਾ ਉਸ ਨੂੰ ਠੀਕ ਕਰਨ ਦਾ। ਚਲੋ ਦੋਸਤੋ, ਵੀਡੀਓ ਸ਼ੁਰੂ ਕਰੀਏ। ਪਹਿਲਾ ਰੀਜ਼ਨ, ਰੀਯੂਜ਼ ਕੰਟੈਂਟ, ਦੂਜਿਆਂ ਦੇ ਵੀਡੀਓਜ਼ ਵਰਤਣਾ। ਪ੍ਰੋਬਲਮ, ਜੇ ਤੁਸੀਂ TikTok, Instagram ਜਾਂ ਕਿਸੇ ਹੋਰ YouTube creator ਦਾ ਕੰਟੈਂਟ ਐਡਿਟ ਕਰਕੇ ਅਪਲੋਡ ਕਰ ਰਹੇ ਹੋ, YouTube ਤੁਹਾਨੂੰ ਮੋਨੇਟਾਈਜੇਸ਼ਨ ਨਹੀਂ ਦੇਵੇਗਾ। ਉਸ ਦਾ ਫਿਕਸ ਸੋਲੂਸ਼ਨ ਕੀ ਹੈ? ਆਪਣੀ ਆਵਾਜ਼, ਫੇਸ ਜਾਂ ਓਪੀਨੀਅਨ ਐਡ ਕਰੋ। ਵੌਇਸ ਓਵਰ, ਕਮੈਂਟਰੀ ਜਾਂ ਐਕਸਪਲੇਨੇਸ਼ਨ ਨਾਲ ਵੀਡੀਓ ਨੂੰ ਓਰੀਜਨਲ ਬਣਾ ਦਿਓ। ਦੂਜਾ ਰੀਜ਼ਨ, ਕਾਪੀਰਾਈਟ ਕੰਟੈਂਟ, ਮਿਊਜ਼ਿਕ ਜਾਂ ਕਲਿੱਪ। ਪ੍ਰੋਬਲਮ, ਅਨਲਾਇਸੈਂਸਡ ਬੈਕਗ੍ਰਾਉਂਡ ਮਿਊਜ਼ਿਕ ਜਾਂ ਮੂਵੀਜ਼ ਕਲਿੱਪਸ ਦੇ ਨਾਲ ਵੀਡੀਓ ਬਣਾਉਣਾ ਕਾਪੀਰਾਈਟ ਇਸ਼ੂ ਬਣ ਜਾਂਦਾ ਹੈ। ਪਰ ਇਸ ਦੇ ਲਈ ਤੁਸੀਂ YouTube audio library ਜਾਂ ਕਾਪੀਰਾਈਟ ਫ੍ਰੀ ਵੈਬਸਾਈਟ ਤੋਂ ਮਿਊਜ਼ਿਕ ਲਵੋ, ਕ੍ਰੀਏਟਿਵ ਕਾਮਨਸ ਕਲਿੱਪਸ ਵਰਤੋ ਜਾਂ ਖੁਦ ਸ਼ੂਟ ਕਰੋ। ਤੀਜਾ ਰੀਜ਼ਨ, ਲੋ ਓਰੀਜਨੈਲਿਟੀ। ਪ੍ਰੋਬਲਮ, ਸਿਰਫ ਸਕਰੀਨ ਰਿਕਾਰਡਿੰਗ ਜਾਂ ਸਲਾਈਡਸ ਦੇ ਨਾਲ ਜੇ ਤੁਸੀਂ ਵੀਡੀਓ ਬਣਾਉਂਦੇ ਹੋ ਜਿੱਥੇ ਤੁਹਾਡੀ ਆਇਡੈਂਟੀਟੀ ਨਹੀਂ ਆ ਰਹੀ, ਉਹ ਰਿਜੈਕਟ ਹੋ ਸਕਦੀ ਹੈ। ਇਸ ਦੇ ਲਈ ਤੁਸੀਂ ਆਪਣੀ ਵੌਇਸ ਜਾਂ ਰਿਐਕਸ਼ਨਸ ਨਾਲ ਪਰਸਨਲਾਈਜੇਸ਼ਨ ਲਿਆਓ। ਚੌਥਾ reason, no community engagement problem. Videos 'ਚ ਕਮੈਂਟਸ, ਲਾਈਕਸ ਜਾਂ ਕਮਿਊਨਿਟੀ ਟੈਬ ਇਨਐਕਟਿਵ ਹੋਣਾ ਲੋ ਇੰਗੇਜਮੈਂਟ ਸ਼ੋ ਕਰਦਾ। ਇਸ ਦੇ ਲਈ ਤੁਸੀਂ ਵੀਡੀਓਜ਼ 'ਚ C T O ਦਿਓ, ਯਾਨੀ ਕਿ ਕਾਲ ਟੂ ਐਕਸ਼ਨ। ਕਮੈਂਟ ਕਰੋ, ਸਵਾਲ ਪੁੱਛੋ, ਜਿਵੇਂ ਲਾਈਕ ਤੇ ਸ਼ੇਅਰ ਕਰੋ ਜਾਂ ਫਿਰ ਪੋਲਸ ਚਲਾਓ। ਪੰਜਵਾਂ reason, incomplete channel info problem. About section ਖਾਲੀ, ਬੈਨਰ ਰੈਂਡਮ, ਪਲੇਲਿਸਟ ਨਾ ਹੋਣਾ, ਇਹ ਚੈਨਲ ਨੂੰ ਇਨਕੰਪਲੀਟ ਬਣਾਉਂਦੇ ਨੇ। ਇਸ ਦੇ ਲਈ ਤੁਸੀਂ ਚੈਨਲ ਲੇਆਊਟ ਪ੍ਰੋਪਰਲੀ ਸੈੱਟ ਕਰੋ। ਅਬਾਊਟ ਸੈਕਸ਼ਨ 'ਚ ਕੀਵਰਡ ਰਿਚ ਇਨਫੋ ਲਿਖੋ। ਛੇਵਾਂ reason, spammy titles or tag problem. ਜੇ ਤੁਸੀਂ ਮਿਸਲੀਡਿੰਗ ਥੰਬਨੇਲਸ ਜਾਂ ਇਨਰੈਲੇਵੈਂਟ ਟੈਗ ਵਰਤ ਰਹੇ ਹੋ ਤਾਂ YouTube strike ਕਰ ਸਕਦਾ ਹੈ। ਇਸ ਦੇ ਲਈ ਤੁਸੀਂ ਓਨੈਸਟ ਟਾਈਟਲਸ, ਟੈਗਸ ਅਤੇ ਡਿਸਕ੍ਰਿਪਸ਼ਨ ਲਿਖੋ, ਆਡੀਅੰਸ ਦਾ ਟਰਸਟ ਬਣਾਓ। ਸੱਤਵਾਂ reason, duplicate videos on same channel problem. Repeat same video ਤੇ ਥੋੜੀ ਮੋਟੀ ਐਡਿਟ ਕਰਕੇ ਪਾ ਦਿੰਦੇ ਹੋ, ਤੁਸੀਂ ਐਲਗੋਰਿਦਮ ਨੂੰ ਪਾਗਲ ਨਹੀਂ ਬਣਾ ਸਕਦੇ। ਇਸ ਦੇ ਲਈ ਤੁਸੀਂ ਨੀਸ਼ ਸੇਮ ਰੱਖੋ ਪਰ ਕੰਟੈਂਟ ਹਰ ਵੀਡੀਓ ਵਿੱਚ ਯੂਨੀਕ ਬਣਾਓ। ਅੱਠਵਾਂ reason, low watch time per video problem. ਚਾਰ ਹਜ਼ਾਰ ਘੰਟੇ ਵਾਚ ਟਾਈਮ ਪੂਰਾ ਹੋ ਗਿਆ, ਪਰ ਹਰ ਵੀਡੀਓ ਤੇ ਐਵਰੇਜ ਵਾਚ ਟਾਈਮ ਤੀਹ ਸੈਕਿੰਡ, ਇੱਕ ਮਿੰਟ ਹੋਵੇ ਤਾਂ ਇਸ਼ੂ ਆ ਜਾਂਦਾ। ਇਸ ਦੇ ਲਈ ਤੁਸੀਂ ਹੁੱਕ ਸਟਰੋਂਗ ਬਣਾਓ, ਵੀਡੀਓਜ਼ ਦੇ ਵਿੱਚ ਸਟੋਰੀ ਟੈਲਿੰਗ ਜ਼ਰੂਰ ਰੱਖੋ, ਵੈਲਿਊ ਪਲੱਸ ਇਮੋਸ਼ਨ ਜ਼ਰੂਰ ਦਿਓ। ਨੌਵਾਂ reason, no consistent uploading problem. ਛੇ ਵੀਡੀਓਜ਼ ਇੱਕ ਵੀਕ 'ਚ ਤੇ ਫਿਰ ਦੋ ਮਹੀਨੇ ਤੁਸੀਂ ਕੋਈ ਵੀਡੀਓ ਨਹੀਂ ਬਣਾਈ, ਐਲਗੋਰਿਦਮ ਕੰਫਿਊਜ਼ਡ ਹੋ ਜਾਂਦਾ। ਇਸ ਦੇ ਲਈ ਤੁਸੀਂ ਦੋ ਵੀਡੀਓ ਪਰ ਵੀਕ ਦੀ ਫਿਕਸ ਸ਼ਡਿਊਲ ਰੱਖੋ, shorts plus long form mix ਕਰੋ। ਦਸਵਾਂ reason, policy violation, misleading claims problem. ਜੇ ਵੀਡੀਓ 'ਚ ਮੈਡੀਕਲ, ਫਾਈਨੈਂਸ਼ੀਅਲ ਜਾਂ ਅਦਰ ਰਿਸਕੀ ਕਲੇਮਸ ਆ ਰਹੇ ਨੇ ਬਿਨਾਂ ਪ੍ਰੂਫ ਦੇ, ਤੁਹਾਡਾ ਚੈਨਲ ਰਿਜੈਕਟ ਹੋ ਸਕਦਾ। ਇਸ ਦੇ ਲਈ ਤੁਸੀਂ ਕਮਿਊਨਿਟੀ ਗਾਈਡਲਾਈਨਸ ਫੋਲੋ ਕਰੋ, ਹਰ ਕਲੇਮ ਦੀ ਆਥੈਂਟਿਸਿਟੀ ਕਨਫਰਮ ਕਰੋ। ਦੋਸਤੋ, YouTube creator ਬਣਨਾ ਸੌਖਾ ਕੰਮ ਤਾਂ ਹੈ, ਪਰ ਇੱਕ ਮੁਕੰਮਲ ਜ਼ਿੰਮੇਵਾਰੀ ਵੀ ਹੈ। ਜਿਹੜਾ ਬੰਦਾ ਮੰਨ ਲੈਂਦਾ ਕਿ ਮੈਨੂੰ ਸਿੱਖਣਾ ਪਵੇਗਾ, ਉਹ ਲੰਮੇ ਰੇਸ ਦਾ ਘੋੜਾ ਬਣਦਾ। ਕਿਹੜੀ ਗਲਤੀ ਤੁਸੀਂ ਕਰ ਰਹੇ ਹੋ, ਕਮੈਂਟ 'ਚ ਜ਼ਰੂਰ ਦੱਸੋ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਜ਼ਰੂਰ ਕਲਿੱਕ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।